ਪ੍ਰਭਾਤੀ ਮਹੱਲਾ ਪਹਿਲਾ, ਪ੍ਰਭਾਤੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਦਾ ਹੁਕਮਨਾਮਾ ਬਖਸ਼ਿਸ਼ ਕਰਦੇ ਹਨ। ਤਾਂ ਕਾ ਕਹਿਆ ਦਰ ਪਰਵਾਣ। ਸਾਹਿਬ ਕਹਿੰਦੇ ਜਿਸ ਗੁਰਮੁਖ ਪਿਆਰੇ ਨੇ ਉਸ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਲਿਆ, ਬੰਦਗੀ ਦੇ ਵਿੱਚ ਜੁੜ ਗਿਆ, ਉਸ ਦਾ ਕਹਿਆ ਹੋਇਆ ਪ੍ਰਵਾਨ ਹੋ ਜਾਂਦਾ ਹੈ। ਉਸ ਪਰਮਾਤਮਾ ਦੇ ਦਰ ਦੇ ਉੱਤੇ ਕੀਤੀ ਹੋਈ ਅਰਦਾਸ ਪ੍ਰਵਾਨ ਹੋ ਜਾਂਦੀ ਹੈ। ਬਿਖ ਅੰਮ੍ਰਿਤ ਦੋਇ ਸਮ ਕਰ ਜਾਣ। ਐਸੇ ਗੁਰਮੁਖ ਪਿਆਰੇ ਜੀਵਨ ਦੇ ਵਿੱਚ ਬਿਖ ਅਤੇ ਅੰਮ੍ਰਿਤ, ਜ਼ਹਿਰ ਭਾਵ ਅੰਮ੍ਰਿਤ ਦੋਨੇ ਇੱਕ ਸਮਾਨ ਹੁੰਦੇ ਹਨ। ਭਾਵ ਕਿ ਦੁੱਖ ਅਤੇ ਸੁੱਖ ਦੋਨੋਂ ਉਹ ਬਰਾਬਰ ਸਮਝਦੇ ਹਨ। ਦੁੱਖ ਦੇ ਵਿੱਚ ਕਲਪਦੇ ਨਹੀਂ ਅਤੇ ਸੁੱਖ ਦੇ ਵਿੱਚ ਬਹੁਤੇ ਹੰਕਾਰ ਵਿੱਚ ਨਹੀਂ ਜਾਂਦੇ। ਦੁੱਖ ਅਤੇ ਸੁੱਖ ਨੂੰ, ਸੁੱਖ ਨੂੰ ਅੰਮ੍ਰਿਤ ਕਿਹਾ, ਦੁੱਖ ਨੂੰ ਜ਼ਹਿਰ ਕਿਹਾ। ਸਾਹਿਬ ਕਹਿੰਦੇ ਐਸੇ ਗੁਰਮੁਖ ਪਿਆਰੇ ਜੀਵਨ ਦੇ ਵਿੱਚ ਦੁੱਖ ਅਤੇ ਸੁੱਖ ਨੂੰ ਬਰਾਬਰ ਸਮਝਦੇ ਹਨ। ਕਿਆ ਕਹੀਐ ਸਰਬ ਏਰਿਆ ਸਮਾਏ। ਉਹ ਪਰਮਾਤਮਾ ਜਿਹੜਾ ਸਰਬ ਵਿਆਪਕ ਹੈ, ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਉਹਦੇ ਬਾਰੇ ਕੀ ਕਥਨ ਕੀਤਾ ਜਾ ਸਕਦਾ ਹੈ? ਕਥਨ ਤੋਂ ਬਾਹਰ ਹੈ, ਕਹਿਣੀ ਕਰਨੀ ਤੋਂ ਬਾਹਰ ਹੈ। ਜੋ ਕੁਛ ਵਰਤੈ ਸਭ ਤੇਰੀ ਰਜਾਏ। ਹੇ ਪਰਮਾਤਮਾ, ਜੋ ਵੀ ਜੀਵਨ ਦੇ ਵਿੱਚ ਵਰਤ ਰਿਹਾ ਹੈ, ਹੋ ਰਿਹਾ ਹੈ, ਆਪ ਜੀ ਦੇ ਹੁਕਮ ਦੇ ਵਿੱਚ, ਆਪ ਜੀ ਦੀ ਰਜ਼ਾ ਦੇ ਵਿੱਚ ਹੀ ਹੋ ਰਿਹਾ ਹੈ। ਰਹਾਉ ਪ੍ਰਗਟੀ ਜੋਤ ਚੂਕਾ ਅਭਿਮਾਨ। ਉਸ ਪਰਮਾਤਮਾ ਦੀ ਜੋਤ ਜਦੋਂ ਗੁਰਮੁਖ ਪਿਆਰੇ ਦੇ ਅੰਦਰ ਪ੍ਰਗਟ ਹੁੰਦੀ ਹੈ, ਭਾਵ ਗਿਆਨ ਦੀ ਜੋਤ ਜਗਦੀ ਹੈ, ਫਿਰ ਮਨ ਦੇ ਅੰਦਰੋਂ ਚੂਕਾ ਅਭਿਮਾਨ, ਝੂਠਾ ਹੰਕਾਰ ਖਤਮ ਹੋ ਜਾਂਦਾ ਹੈ। ਸਤਿਗੁਰ ਦੀਆ ਅੰਮ੍ਰਿਤ ਨਾਮ, ਸਤਿਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਜਿਹੜਾ ਮ੍ਰਿਤੂ ਤੋਂ ਰਹਿਤ ਹੈ, ਉਹ ਮਿਲ ਜਾਂਦਾ ਹੈ। ਕਲ ਮਹਿ ਆਇਆ ਸੋ ਜਨ ਜਾਣ। ਇਸ ਸੰਸਾਰ ਦੇ ਵਿੱਚ ਜੋ ਵੀ ਸੰਸਾਰ ਦੇ ਵਿੱਚ ਆਇਆ ਹੈ, ਜੇ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ ਤੇ ਉਹਦਾ ਸੰਸਾਰ ਦੇ ਉੱਤੇ ਆਉਣਾ ਸਫਲ ਹੋ ਗਿਆ। ਸਾਚੀ ਦਰਗਾਹ ਪਾਵੈ ਮਾਣ। ਉਹ ਪਰਮਾਤਮਾ ਦੇ ਘਰ ਦੇ ਵਿੱਚ ਇੱਜ਼ਤ ਮਾਣ ਪ੍ਰਾਪਤ ਕਰਦਾ ਹੈ। ਕਹਿਣਾ ਸੁਣਨਾ ਕਥ ਕਰ ਜਾਏ। ਉਸ ਪਰਮਾਤਮਾ ਦੀਆਂ ਕਥਾ ਕਹਾਣੀਆਂ ਸੁਣ ਕੇ ਉਸ ਪਰਮਾਤਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਥਨੀ ਬਦਨੀ ਨਾਨਕ ਜਲ ਜਾਏ। ਦਾਸ ਨਾਨਕ ਆਖਦਾ ਹੈ ਕਿ ਉਹ ਪਰਮਾਤਮਾ ਦੇ ਨਾਲ ਜਿਹੜਾ ਗੁਰਮੁਖ ਪਿਆਰਾ ਜੁੜਿਆ ਹੋਇਆ ਹੈ, ਉਹ ਨਾ ਸਨਮਾਨ ਦੀ ਆਸਾ ਰੱਖਦਾ ਹੈ ਅਤੇ ਨਾ ਹੀ ਉਸ ਦੇ ਅੰਦਰ ਅਭਿਮਾਨ ਦੀ ਕੋਈ ਗੱਲ ਹੁੰਦੀ ਹੈ। ਉਹ ਸਿਰਫ ਉਸ ਪਰਮਾਤਮਾ ਨਾਲ ਜੁੜ ਕੇ, ਪਰਮਾਤਮਾ ਦੀ ਸਿਫਤ ਸਲਾਹ ਕਰਕੇ ਹੀ ਖੁਸ਼ ਰਹਿੰਦਾ ਹੈ, ਦੁੱਖ ਅਤੇ ਸੁੱਖ ਤੋਂ ਦੂਰ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।